ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ, ਆਉਣ ਵਾਲੇ ਸਮੇਂ ਵਿੱਚ ਸਾਨੂੰ ਰੋਟੀ ਵੀ ਨਹੀਂ ਮਿਲਣੀ। ਤੁਸੀਂ ਕਹੋਗੇ ਕਿ ਉਹ ਕਿਵੇਂ, ਸਾਨੂੰ ਰੋਟੀ ਕਿਉਂ ਨਹੀਂ ਮਿਲਣੀ? ਅਸੀਂ ਅੱਜ ਆਪਣੀਆਂ 12-13 ਸਾਲ ਦੀਆਂ ਧੀਆਂ ਨੂੰ, ਕਿੰਨਾ ਕੁ ਮਾਵਾਂ ਵਾਂ ਜਿਹੜੀਆਂ ਰੋਟੀ ਬਣਾਉਣ ਲੱਗਿਆਂ ਉਹਨਾਂ ਨੂੰ ਆਪਣੇ ਕੋਲ ਖੜ੍ਹੀਆਂ ਕਰਦੀਆਂ ਆ? ਕਿੰਨੀਆਂ ਕੁ ਮਾਵਾਂ ਵਾਂ ਜਿਹੜੀਆਂ ਰਸੋਈ ਵਿੱਚ ਆਪਣੀਆਂ 12-13 ਸਾਲ ਤੋਂ ਉੱਪਰ ਦੀਆਂ ਧੀਆਂ ਨੂੰ ਕਹਿੰਦੀਆਂ ਆ ਕਿ ਨਿੱਕੇ ਮੋਟੇ ਕੰਮ ਸਾਡੇ ਨਾਲ ਕਰੋ? ਸ਼ਾਇਦ ਬਹੁਤ ਘੱਟ, ਕਿਉਂਕਿ ਅਕਸਰ ਹੀ ਮਾਵਾਂ ਕਹਿੰਦੀਆਂ ਕਿ ਸਾਡੀਆਂ ਧੀਆਂ ਪੜ੍ਹਦੀਆਂ, ਸਾਡੇ ਬੱਚੇ ਪੜ੍ਹਦੇ ਆ, ਅਤੇ ਮਾਵਾਂ ਆਪ ਹੀ ਚਾਹ, ਪਾਣੀ, ਰੋਟੀ ਉਹਨਾਂ ਨੂੰ ਮੰਜੇ 'ਤੇ ਦਿੰਦੀਆਂ, ਬੈੱਡ 'ਤੇ ਦਿੰਦੀਆਂ, ਅਤੇ ਬਹੁਤ ਘੱਟ ਮਾਵਾਂ ਜਿਹੜੀਆਂ ਆਪਣੀਆਂ ਧੀਆਂ ਨੂੰ ਨਾਲ ਨਾਲ ਆਪਣੇ ਰੱਖ ਕੇ ਅਤੇ ਕੰਮ ਸਿਖਾਉਂਦੀਆਂ। ਪਰ ਇਹੀ ਧੀਆਂ ਜਦੋਂ ਵੱਡੀਆਂ ਹੋਣੀਆਂ ਨਾ, ਤਾਂ ਉਹਨਾਂ ਦੂਜੇ ਘਰ ਜਾਣਾ, ਅਸੀਂ ਉਹੋ ਹੀ ਧੀਆਂ ਆਪਣੇ ਘਰ ਲੈ ਕੇ ਆਉਣੀਆਂ, ਕਿਉਂਕਿ ਜੇ ਅਸੀਂ ਆਪਣੀਆਂ ਧੀਆਂ ਨਾਲ ਇਸ ਤਰ੍ਹਾਂ ਕਰ ਰਹੇ ਹਾਂ ਨਾ, ਤਾਂ ਬਾਕੀ ਮਾਵਾਂ ਵੀ ਤਾਂ ਆਪਣੀਆਂ ਧੀਆਂ ਨਾਲ ਇਸ ਤਰ੍ਹਾਂ ਹੀ ਕਰ ਰਹੀਆਂ, ਲਾਡ ਪਿਆਰ ਦੇ ਨਾਲ ਕਿ ਇਹ ਪੜ੍ਹਾਈ ਕਰ ਰਹੀਆਂ, ਇਹਨਾਂ ਪੜ੍ਹਨਾ ਆ ਅਤੇ ਅਸੀਂ ਇਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ, ਅਸੀਂ ਨਹੀਂ ਇਹਨਾਂ ਨੂੰ ਚੌਂਕੇ ਚੁੱਲ੍ਹੇ ਦਾ ਕੰਮ ਦੱਸਦੇ ਕਿ ਤੁਸੀਂ ਪੜ੍ਹ ਲਓ। ਪਰ ਪੜ੍ਹਨ ਦੇ ਨਾਲ ਨਾਲ ਰੋਟੀ ਪਕਾਉਣੀ ਵੀ ਉਨੀ ਹੀ ਜ਼ਰੂਰੀ ਆ, ਕਿਉਂਕਿ ਧੀ ਜਿੰਨੀ ਮਰਜ਼ੀ ਵੱਡੀ ਅਫਸਰ ਲੱਗ ਜਾਵੇ, ਖਾਣ ਵਾਸਤੇ ਰੋਟੀ ਤਾਂ ਉਹਨੂੰ ਪਕਾਉਣੀ ਹੀ ਪੈਣੀ ਆ। ਅਤੇ ਜੇਕਰ ਅੱਜ ਮਾਵਾਂ ਨਿੱਕੇ ਨਿੱਕੇ ਕੰਮ ਆਪਣੀਆਂ ਧੀਆਂ ਨੂੰ ਨਾਲ ਨਹੀਂ ਦੱਸਣਗੀਆਂ, ਤਾਂ ਕੱਲ੍ਹ ਨੂੰ ਫਿਰ ਉਹ ਵੱਡੇ ਆਪਣੇ ਘਰਾਂ ਵਿੱਚ ਜਾ ਕੇ ਕਿਸ ਤਰ੍ਹਾਂ ਰੋਟੀ ਬਣਾਉਣਗੀਆਂ, ਜਦੋਂ ਉਹਨਾਂ ਸਿੱਖੀ ਹੀ ਨਹੀਂ ਮਾਂ ਕੋਲੋਂ, ਜਦੋਂ ਮਾਂ ਨੇ ਸਿਖਾਈ ਨਹੀਂ? ਅਤੇ ਫਿਰ ਉਹੋ ਜਿਹੀਆਂ ਧੀਆਂ ਹੀ ਤਾਂ ਸਾਡੇ ਘਰ ਆਉਣੀਆਂ। ਉਹਨਾਂ ਦੇ ਮਾਂ ਬਾਪ ਨੇ ਵੀ ਤਾਂ ਉਹਨਾਂ ਨੂੰ ਉਨੇ ਹੀ ਲਾਡਾਂ ਚਾਵਾਂ ਨਾਲ ਪਾਲਿਆ, ਜਿਵੇਂ ਲਾਡਾਂ ਚਾਵਾਂ ਨਾਲ ਅਸੀਂ ਪਾਲ ਰਹੇ ਹਾਂ ਕਿ ਅਸੀਂ ਰਸੋਈ ਦਾ ਰਾਹ ਹੀ ਨਹੀਂ ਦੱਸਿਆ ਆਪਣੀ ਧੀ ਨੂੰ। ਅਤੇ ਫਿਰ ਅਸੀਂ ਉਹਨਾਂ ਕੋਲੋਂ ਕੀ ਆਸ ਰੱਖਾਂਗੇ ਕਿ ਉਹ ਸਾਨੂੰ ਰੋਟੀ ਪਕਾ ਕੇ ਖਵਾਉਣਗੀਆਂ? ਫਿਰ ਤਾਂ ਔਡਰ 'ਤੇ ਹੀ ਸਾਰੀਆਂ ਚੀਜ਼ਾਂ ਆਉਣਗੀਆਂ। ਅੱਜ ਹੁਣ ਦੇ ਸਮੇਂ ਵਿੱਚ ਕੋਈ ਬਜ਼ੁਰਗ ਬਿਮਾਰ ਹੋ ਜੇ ਤਾਂ ਅਸੀਂ ਕਹਿੰਦੇ ਹਾਂ ਨਾ ਕਿ ਬਜ਼ੁਰਗ ਨੇ ਰੋਟੀ ਨਹੀਂ ਖਾਣੀ, ਆਪਾਂ ਉਹਨਾਂ ਨੂੰ ਖਿਚੜੀ ਬਣਾ ਦਈਏ, ਆਪਾਂ ਉਹਨਾਂ ਨੂੰ ਦਲੀਆ ਬਣਾ ਦਈਏ, ਤਾਂ ਕਿ ਉਹਨਾਂ ਦੀ ਸਿਹਤ ਜਿਹੜੀ ਆ ਉਹ ਖਰਾਬ ਆ ਅਤੇ ਉਹ ਰੋਟੀ ਨਹੀਂ ਦੇਣੀ ਉਹਨਾਂ ਨੂੰ। ਅਤੇ ਕੀ ਕੱਲ੍ਹ ਨੂੰ ਜਦੋਂ ਸਾਡੀ ਸਿਹਤ ਖਰਾਬ ਹੋਊਗੀ ਤਾਂ ਉਹ ਧੀਆਂ ਸਾਨੂੰ ਕੀ ਬਣਾ ਕੇ ਦੇਣਗੀਆਂ, ਜਿਨ੍ਹਾਂ ਤਾਂ ਰੋਟੀ ਤੱਕ ਪਕਾਉਣੀ ਨਹੀਂ ਸਿੱਖੀ? ਤਾਂ ਫਿਰ ਉਹ ਸਾਨੂੰ ਬਾਹਰੋਂ ਔਡਰ ਕਰਕੇ ਹੀ ਚੀਜ਼ਾਂ ਮੰਗਵਾ ਕੇ ਦੇਣਗੀਆਂ, ਉਹ ਵੀ ਨਹੀਂ ਪਤਾ। ਸੋ ਅਸੀਂ ਜਿੰਨਾ ਸਾਡੇ ਵੱਸ ਵਿੱਚ ਆ, ਜਿੰਨਾ ਅਸੀਂ ਕਰ ਸਕਦੇ ਹਾਂ, ਸਾਨੂੰ ਉਨਾ ਤਾਂ ਜ਼ਰੂਰ ਕਰਨਾ ਚਾਹੀਦਾ ਨਾ। ਸੋ ਮੈਂ ਹਰ ਮਾਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੋ ਮਾਵਾਂ ਇਹ ਕਹਿੰਦੀਆਂ ਨਾ ਕਿ ਸਾਡੇ ਬੱਚੇ ਪੜ੍ਹ ਰਹੇ ਆ ਅਤੇ ਅਸੀਂ ਉਹਨਾਂ ਨੂੰ ਘਰ ਦਾ ਕੰਮ ਹੀ ਨਹੀਂ ਦੱਸਦੇ ਕਿ ਬੋਝ ਪਵੇਗਾ, ਨਹੀਂ, ਧੀ ਨੂੰ ਇਹ ਨਿੱਕੀ ਨਿੱਕੀ ਜ਼ਿੰਮੇਵਾਰੀ ਜ਼ਰੂਰ ਪਾਉਣੀ ਚਾਹੀਦੀ ਹੈ। ਮਾਂ ਜਦੋਂ ਵੀ ਸਬਜ਼ੀ ਕੱਟੇ, ਜਦੋਂ ਸਬਜ਼ੀ ਬਣਾਵੇ, ਰੋਟੀ ਪਕਾਵੇ, ਮੈਂ ਇਹ ਨਹੀਂ ਕਹਿੰਦੀ ਕਿ ਸਾਰਾ ਕੰਮ ਬੱਚੇ 'ਤੇ ਛੱਡ ਦਿਓ, ਨਹੀਂ।
ਪਰ ਉਹਦੀ ਉਮਰ ਮੁਤਾਬਕ ਉਹਦੇ ਅੰਦਰ ਇੰਟਰਸਟ ਪੈਦਾ ਕਰੋ ਕਿ ਉਹ ਤੁਹਾਡੇ ਨਾਲ ਨਿੱਕੇ ਨਿੱਕੇ ਕੰਮ ਕਰਕੇ ਚਾਅ ਦੇ ਨਾਲ ਹੀ ਮਾਂ ਦੇ ਨਾਲ ਹੱਥ ਵਟਾਉਂਦੀ ਵਟਾਉਂਦੀ ਰਸੋਈ ਦਾ ਕੰਮ ਸਿੱਖ ਲਵੇ, ਕਿਉਂਕਿ ਇੱਕ ਧੀ ਵਾਸਤੇ ਇਹ ਕੰਮ ਸਿੱਖਣਾ ਬਹੁਤ ਜ਼ਰੂਰੀ ਆ। ਅਤੇ ਜੇਕਰ ਅਸੀਂ ਆਪਣੀਆਂ ਧੀਆਂ ਨੂੰ ਇਹ ਰਸੋਈ ਦੇ ਕੰਮ ਨਾ ਸਿਖਾਏ ਨਾ, ਤਾਂ ਅਸੀਂ ਤਾਂ ਤੰਗ ਹੋਣਾ ਹੀ ਆ, ਜਿਨ੍ਹਾਂ ਦੇ ਘਰੀਂ ਉਹਨਾਂ ਨੇ ਜਾਣਾ ਨਾ, ਉਹਨਾਂ ਵੀ ਓਨੇ ਤੰਗ ਹੋਣਾ ਆ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਇਸ ਬਾਰੇ ਕੀ ਰਾਏ ਆ? ਤੁਸੀਂ ਵੀ ਜ਼ਰੂਰ ਦੱਸਿਓ ਕਿ ਹਰ ਮਾਂ ਨੂੰ ਛੋਟੀ ਉਮਰ ਤੋਂ ਹੀ ਆਪਣੀ ਧੀ ਨੂੰ ਉਹਦੀ ਉਮਰ ਮੁਤਾਬਕ ਨਿੱਕੇ ਨਿੱਕੇ ਕੰਮ ਜਿਹੜੇ ਉਹ ਜ਼ਰੂਰ ਸਿਖਾਉਂਦੇ ਰਹਿਣਾ ਚਾਹੀਦਾ ਵਾ, ਤਾਂ ਕਿ ਜਦੋਂ ਉਹ ਸਹੁਰੇ ਘਰ ਜਾਵੇ ਤਾਂ ਇੱਕਦਮ ਸਾਰੇ ਕੰਮ ਕਰਨੇ ਪੈਣ ਅਤੇ ਉਹਨੂੰ ਔਖੇ ਨਾ ਲੱਗਣ। ਅਤੇ ਜੇਕਰ ਉਹਨੇ ਮਾਂ ਬਾਪ ਦੇ ਘਰ ਕੀਤੇ ਹੀ ਨਹੀਂ ਅਤੇ ਸਹੁਰੇ ਜਾ ਕੇ ਜਦੋਂ ਕਰਨੇ ਪੈਣਗੇ, ਤਾਂ ਉਦੋਂ ਤਾਂ ਫਿਰ ਉਹਨੂੰ ਔਖੇ ਲੱਗਣੇ ਹੀ ਆ, ਉਦੋਂ ਤਾਂ ਫਿਰ ਘਰ ਵਿੱਚ ਕਲੇਸ਼ ਪੈਦਾ ਹੋਣੇ ਹੀ ਆ। ਅਤੇ ਜੇਕਰ ਮਾਂ ਪਹਿਲਾਂ ਹੀ ਟ੍ਰੇਨਡ ਕਰਕੇ ਆਪਣੀ ਧੀ ਨੂੰ ਭੇਜੂਗੀ, ਤਾਂ ਧੀ ਵੀ ਸੌਖੀ ਰਹੇਗੀ ਅਤੇ ਮਾਂ ਵੀ ਸੌਖੀ ਰਹੇਗੀ, ਕਿਉਂਕਿ ਧੀ ਦੇ ਸਹੁਰੇ ਘਰ ਵਸਣ ਲਈ ਉਹਨੂੰ ਘਰ ਦੇ ਕੰਮ ਜਿਹੜੇ ਉਹ ਜ਼ਰੂਰੀ ਆਉਂਦੇ ਹੋਣੇ ਚਾਹੀਦੇ ਆ। ਅਤੇ ਜ਼ਰੂਰੀ ਨਹੀਂ ਕਿ ਅਸੀਂ ਔਡਰ ਕਰ ਕਰ ਹੀ ਖਾਣੇ ਮੰਗਵਾਉਣੇ ਆ, ਜੋ ਆਪਣੇ ਹੱਥੀਂ ਤਿਆਰ ਕਰਕੇ ਖਾਣਾ ਹੁੰਦਾ ਨਾ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਬੇਸ਼ੱਕ ਤੁਸੀਂ ਕੁਝ ਮਾਵਾਂ ਕਹਿਣਗੀਆਂ ਕਿ ਧੀਆਂ ਸਾਡੀਆਂ ਚੰਗੇ ਘਰੀਂ ਜਾਣਾ ਅਤੇ ਉਹ ਨੌਕਰ ਰੱਖ ਲੈਣਗੀਆਂ, ਪਰ ਜੋ ਪਿਆਰ ਦੇ ਨਾਲ ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ ਇੱਕ ਔਰਤ ਨੇ ਖਾਣਾ ਬਣਾਉਣਾ ਹੁੰਦਾ ਨਾ, ਉਹ ਕਿਸੇ ਵੀ ਕੰਮ ਕਰਨ ਵਾਲੇ ਨੇ ਨਹੀਂ ਬਣਾਉਣਾ। ਉਹਨੇ ਸਿਰਫ ਅਤੇ ਸਿਰਫ ਆਪਣਾ ਫਰਜ਼ ਅਦਾ ਕਰਨਾ, ਉਹਦੇ ਵਿੱਚ ਕੋਈ ਪਿਆਰ ਨਹੀਂ ਹੋਣਾ, ਕੋਈ ਮੁਹੱਬਤ ਨਹੀਂ ਹੋਣੀ ਉਸ ਖਾਣੇ ਦੇ ਵਿੱਚ। ਸੋ ਹਰ ਧੀ ਨੂੰ ਆਪਣੇ ਘਰ ਦੀ ਰੋਟੀ ਬਣਾਉਣੀ ਜ਼ਰੂਰ ਆਉਂਦੀ ਹੋਣੀ ਚਾਹੀਦੀ ਆ ਅਤੇ ਮਾਵਾਂ ਨੂੰ ਵੀ ਚਾਹੀਦਾ ਕਿ ਉਹ ਆਪਣੀਆਂ ਧੀਆਂ ਨੂੰ ਇਹ ਨਿੱਕੇ ਨਿੱਕੇ ਕੰਮ ਜ਼ਰੂਰ ਸਿਖਾਉਂਦੀਆਂ ਰਹਿਣ, ਤਾਂ ਕਿ ਸਹੁਰੇ ਘਰ ਜਾ ਕੇ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ।